ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਨਾਮ ਨਾਲ ਜਾਣਿਆ ਜਾਂਦਾ ਖੰਨਾ ਸ਼ਹਿਰ। ਇੱਥੇ ਕਈ ਐਮਐਲਏ ਆਏ ਔਰ ਕਈ ਚਲੇ ਗਏ, ਪਰ ਖੰਨੇ ਸ਼ਹਿਰ ਦੀ ਨੁਹਾਰ ਨੂੰ ਬਦਲਣ ਵਾਸਤੇ ਕਿਸੇ ਨੇ ਕੋਈ ਸੰਕਲਪ ਨਹੀਂ ਲਿੱਤਾ। ਜੇਕਰ ਗੱਲ ਮੌਜੂਦਾ ਐਮਐਲਏ ਸਾਹਿਬ ਦੀ ਕਰੀਏ, ਮੰਤਰੀ ਸਾਹਿਬ ਦੀ ਗੱਲ ਕਰੀਏ, ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜਿਨ੍ਹਾਂ ਨੇ ਮੰਤਰੀ ਬਣਦੇ ਹੋਏ ਪਹਿਲਾ ਕਦਮ ਲਿੱਤਾ ਸੀ ਕਿ ਖੰਨੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ ਹੈ ਤੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਉਣਾ ਹੈ। ਇਹਨਾਂ ਨੇ ਇੱਕ ਬੀਜ ਬੀਜਿਆ ਸੀ ਤੇ ਅੱਜ ਉਸ ਬੀਜ ਨੂੰ ਫਲ ਆਉਣੇ ਸ਼ੁਰੂ ਹੋ ਗਏ ਨੇ ਔਰ ਉਹ ਬੀਜ ਜਿਹੜਾ ਹੈ ਅੱਜ ਉੱਭਰ ਕੇ ਸਾਹਮਣੇ ਆ ਰਿਹਾ ਹੈ। ਖੰਨੇ ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ ਰੱਖਣ ਵਾਸਤੇ ਅੱਜ ਇਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈ। ਮੰਤਰੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜਿਹੜਾ ਤੁਸੀਂ ਉਪਰਾਲਾ ਸ਼ੁਰੂ ਕੀਤਾ ਹੈ, ਤੇ ਕੀ ਕਹਿਣਾ ਚਾਹੁੰਦੇ ਇਸ?
ਇਹ ਖੰਨਾ ਸਾਡਾ ਪਹਿਲੀ ਐਸੀ ਇੱਕ 117 ਕਾਂਸਟੀਟੂਐਂਸੀਆਂ ਪੰਜਾਬ ਦੀਆਂ ਨੇ, ਉਹਦੇ ਚੋਂ ਖੰਨਾ ਇਕੱਲੇ ਹੀ ਆਪਣੀ ਇੱਕ ਐਸੀ ਕਾਂਸਟੀਟੂਐਂਸੀ ਬਣ ਗਿਆ, ਇੱਕ ਐਸਾ ਸ਼ਹਿਰ ਬਣ ਗਿਆ ਜਿੱਥੇ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ door to door garbage collection ਤੇ ਸੈਗਰੀਗੇਸ਼ਨ ਦਾ ਜਿਹੜਾ ਪਲਾਂਟ ਆਪਣਾ ਲੱਗ ਗਿਆ, ਸਥਾਪਿਤ ਹੋ ਗਿਆ ਤੇ ਚੱਲ ਪਿਆ। ਅੱਜ ਰਸਮੀ ਤੌਰ ਤੇ ਉਹਦਾ ਉਦਘਾਟਨ ਹੋ ਗਿਆ। ਇਹਦੇ ਵਿੱਚ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ ਤੇ ਖੁਦ ਮੈਨੂੰ ਪੰਜ ਛੇ ਚੱਕਰ ਡਿਪਾਰਟਮੈਂਟਾਂ 'ਚ ਲਾ ਕੇ ਪ੍ਰੋਜੈਕਟ ਨੂੰ ਮੁਕੰਮਲ ਸਿਰੇ ਚੜ੍ਹਾਉਣਾ ਪਿਆ। ਤੇ ਤਾਂ ਜੋ ਖੰਨੇ ਦੇ ਵਿੱਚ ਅਸੀਂ ਇਹ ਇੱਕ ਪਿਰਤ ਪਾਈ ਹੈ ਨਵੀਂ ਕਿ ਖੰਨੇ ਦੇ ਵਿੱਚੋਂ ਹੁਣ ਕਿਤੇ ਵੀ ਤੁਹਾਨੂੰ ਕਾਗਜ਼, ਕੂੜਾ, ਇਹ ਕਰਕਟ ਇਹ ਨਹੀਂ ਦਿਖੂਗਾ। ਤੇ ਇਹ ਜਦੋਂ ਹੁਣ ਅਸੀਂ ਜਿਹੜੇ ਛੋਟੇ ਹਾਥੀ ਨੇ ਤੇ ਜਿਹੜੇ ਈ ਰਿਕਸ਼ਾ ਨੇ, ਛੋਟੇ ਹਾਥੀ ਵੱਡੀਆਂ ਜਿਹੜੀਆਂ ਗਲੀਆਂ ਜਿਹੜੀਆਂ ਚੌੜੀਆਂ ਉਹਦੇ 'ਚ ਜਾਇਆ ਕਰਨਗੇ, ਈ ਰਿਕਸ਼ਾ ਸੰਘਣੀਆਂ ਗਲੀਆਂ 'ਚ ਜਾਇਆ ਕਰਨਗੇ। ਉੱਥੋਂ ਜਾ ਕੇ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਖਾਨੇ ਬਣੇ ਹੋਏ ਨੇ। ਉਹ ਖਾਨਿਆਂ ਦੇ ਵਿੱਚ ਇੱਕ ਪਾਸੇ ਗਿੱਲਾ ਕੂੜਾ, ਇੱਕ ਪਾਸੇ ਸੁੱਕਾ ਕੂੜਾ ਘਰਾਂ 'ਚੋਂ ਚੱਕ ਕੇ ਲਿਆਇਆ ਕਰਨਗੇ। ਮੇਰੀ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਖੰਨਾ ਵਾਸੀਆਂ ਨੂੰ ਬੇਨਤੀ ਹੈ, ਜੇ ਤੁਸੀਂ ਖੰਨੇ ਨੂੰ ਸਾਫ਼ ਸੁਥਰਾ ਬਣਾਉਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਚੰਡੀਗੜ੍ਹ ਵਰਗਾ ਵੀ ਖੰਨਾ ਬਣ ਜਾਵੇ, ਇੱਕ ਵੀ ਜਗ੍ਹਾ ਤੇ ਕਿਤੇ ਕਚਰਾ ਨਾ ਮਿਲੇ, ਤੁਸੀਂ ਆਪਣੇ ਰਸੋਈ ਘਰਾਂ ਦੇ ਵਿੱਚ, ਖਾਸ ਕਰਕੇ ਮੈਂ ਆਪਣੀਆਂ ਮਾਤਾਵਾਂ ਤੇ ਭੈਣਾਂ ਨੂੰ ਬੇਨਤੀ ਕਰਦਾ, ਤੁਸੀਂ ਆਪਣੇ ਰਸੋਈ ਘਰ ਦਾ ਜਿਹੜਾ ਗਿੱਲਾ ਕੂੜਾ, ਉਹਨੂੰ ਗਿੱਲਾ ਵੇਸਟੇਜ ਹੈ, ਉਹਨੂੰ ਇੱਕ ਲਿਫਾਫੇ 'ਚ ਪਾ ਦਿਆ ਕਰੋ, ਤਾਂ ਜੋ ਅਸੀਂ ਉਹਨੂੰ ਉਰੇ ਲਿਆ ਕੇ ਉਹਨੂੰ ਅਸੀਂ ਉਹਦੇ 'ਚੋਂ ਖਾਦ ਤਿਆਰ ਕਰ ਸਕੀਏ। ਉਹਦਾ 45 ਤੋਂ 60 ਦਿਨ ਦਾ ਪ੍ਰੋਸੈਸ ਆ, ਉਹਦੀ ਖਾਦ ਬਣ ਜੂਗੀ। ਉਹ ਖਾਦ ਖੇਤਾਂ ਨੂੰ ਸਪਲਾਈ ਹੋਊ, ਬੂਟਿਆਂ ਨੂੰ ਸਪਲਾਈ ਹੋਊ। ਤੇ ਜਿਹੜਾ ਲਿਫਾਫਾ ਹੈ, ਜਦੋਂ ਅਸੀਂ ਝਾੜੂ ਮਾਰ ਕੇ ਸੰਭਰਦੇ ਹਾਂ ਜਾਂ ਹੋਰ ਗੰਦਗੀ ਹੁੰਦੀ ਹੈ ਕੁਝ ਵੀ, ਉਹਦੇ ਜਿਹੜੇ ਲਿਫਾਫੇ ਨੇ ਜਾਂ ਕੋਈ ਵੀ ਕਰੈਕਸ ਦੇ, ਕੁਰਕਰਿਆਂ ਦੇ ਲਿਫਾਫੇ ਨੇ, ਉਹ ਇੱਕ ਜਗ੍ਹਾ ਤੇ ਇਕੱਠੇ ਕਰੋ ਤਾਂ ਜੋ ਅਸੀਂ ਉਹਦੇ ਚੋਂ ਲਿਫਾਫਿਆਂ ਚੋਂ ਉਹਦੀ, ਮਤਲਬ ਕਿ ਲਿਫਾਫਿਆਂ ਚੋਂ ਬਿਜਲੀ ਬਣਾ ਸਕੀਏ, ਪ੍ਰੋਡਿਊਸ ਕਰ ਸਕੀਏ। ਸੋ ਬਹੁਤ ਵੱਡਾ ਇਹ ਪ੍ਰੋਜੈਕਟ ਜਿਹੜਾ ਸੀ, ਇੱਕ ਸਾਡਾ ਡ੍ਰੀਮ ਪ੍ਰੋਜੈਕਟ ਸੀ, ਖੰਨੇ ਨੂੰ ਸਾਫ਼ ਸੁਥਰਾ ਸੋਹਣਾ ਬਣਾਉਣਾ। ਸੋ ਅਸੀਂ ਉਪਰਾਲਾ ਕੀਤਾ। ਹੁਣ ਦੇਖੋ ਖੰਨਾ ਸ਼ਹਿਰ ਕਿੰਨਾ ਸਾਥ ਤੇ ਸਹਿਯੋਗ ਦਿੰਦਾ ਹੈ।
ਮਤਲਬ ਇਹ ਉਹਨਾਂ ਦੇ ਹੱਥ। ਜਿਹੜੀ ਖਾਦ ਬਣਨੀ ਹੈ, ਇਹ ਖਾਦ ਕਿਸ ਕੰਮ ਆਉਣੀ ਹੈ ਜਿਹੜੀ?
ਇਹ ਬੂਟਿਆਂ ਦੇ ਜੀ, ਬੂਟਿਆਂ ਦੇ ਵਿੱਚ ਆਊਗੀ, ਖੇਤਾਂ ਦੇ ਕੰਮ ਹੈ, ਗੰਡੋਲਿਆਂ ਵਾਲੀ ਖਾਦ ਹੋਊਗੀ। ਇਹ 'ਚ ਗੰਡੋਲੇ ਪੈਦਾ ਹੋਣਗੇ, ਗੰਡੋਲਿਆਂ ਤੋਂ ਬਾਅਦ ਇਹ ਫਿਰ ਜਿਹੜੀ ਖਾਦ ਬਣੂਗੀ, ਇਹ ਸਭ ਤੋਂ ਬੈਸਟ ਖਾਦ ਬਣਦੀ ਹੈ। ਔਰ ਇਹ ਖਾਦ ਦੇ ਵਿੱਚ ਤਾਂ ਇੰਨੀ ਤਾਕਤ ਹੁੰਦੀ ਹੈ ਕਿ ਜਿਹਨੂੰ ਆਰਗੈਨਿਕ ਖੇਤੀ ਕਹਿੰਦੇ ਆ, ਇਹਦੇ ਨਾਲ ਤਾਂ ਆਰਗੈਨਿਕ ਖੇਤੀ ਕੀਤੀ ਜਾ ਸਕਦੀ ਹੈ।
ਮੈਂ ਕਹਿ ਸਕਦਾ ਕਿ ਨਾਰਥ ਇੰਡੀਆ ਦਾ ਜਿਹੜਾ ਇਹ ਪਹਿਲਾ ਪ੍ਰੋਜੈਕਟ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ, ਬਹੁਤ ਜ਼ੋਰ ਲਾਇਆ ਹੈ।
ਇਹ ਹੈ ਹੀ ਇਹ।
ਇਹ 'ਚ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ? ਕਿ ਇਹ ਲੱਗਦਾ ਕਿ ਅੱਗੇ ਵੀ ਕੁਝ ਐਸਾ?
ਦੇਖੋ, ਸ਼ਰਾਰਤਾਂ ਕਰਨ ਵਾਲਿਆਂ ਨੇ ਹਲੇ ਬਹੁਤ ਕੋਝੀਆਂ ਸ਼ਰਾਰਤਾਂ ਕਰਨੀਆਂ ਕਿ ਕਿਸੇ ਤਰੀਕੇ ਨਾਲ ਇਸ ਪ੍ਰੋਜੈਕਟ ਨੂੰ ਫੇਲ ਕਰ ਸਕੀਏ, ਤਾਂ ਜੋ ਕਿਤੇ ਸਰਕਾਰ ਦੀ ਬਦਨਾਮੀ ਕਰ ਸਕੀਏ, ਨਿੱਜੀ ਤੌਰ ਤੇ ਮੇਰੀ ਬਦਨਾਮੀ ਕਰ ਸਕੀਏ। ਸੋ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜੇ ਤਾਂ ਖੰਨੇ ਨੇ ਤਹੱਈਆ ਕਰ ਲਿਆ, ਜੇ ਖੰਨੇ ਦੇ ਵਾਸੀਆਂ ਨੇ ਤਹੱਈਆ ਕਰ ਲਿਆ ਕਿ ਨਹੀਂ, ਇਹ ਪ੍ਰੋਜੈਕਟ ਕਾਮਯਾਬ ਕਰਨਾ ਹੀ ਕਰਨਾ, ਖੰਨੇ ਨੂੰ ਕੂੜਾ ਮੁਕਤ ਕਰਨਾ ਹੀ ਹੈ, ਖੰਨੇ ਨੂੰ ਗੰਦਗੀ ਤੋਂ ਮੁਕਤ ਕਰਨਾ, ਫਿਰ ਤਾਂ ਇਹ ਪ੍ਰੋਜੈਕਟ ਐਸਾ ਪ੍ਰੋਜੈਕਟ ਹੈ, ਇਸ ਪ੍ਰੋਜੈਕਟ ਤੋਂ ਪੂਰੇ ਪੰਜਾਬ ਦੀਆਂ ਬਾਕੀ ਕੰਸਟੀਚੁਐਂਸੀਆਂ, ਨਗਰ ਕੌਂਸਲਾਂ ਸੇਧ ਲੈਣਗੀਆਂ। ਔਰ ਨਾ ਸਿਰਫ ਪੰਜਾਬ ਦੀਆਂ, ਇਹਦੇ 'ਚ ਦੇਖ ਲਿਓ ਤੁਸੀਂ, ਬਹੁਤ ਜਲਦੀ, ਉਹ ਦਿਨ ਦੂਰ ਨਹੀਂ ਹੈ, ਪੂਰੇ ਭਾਰਤ ਦੇ ਵਿੱਚ ਅੱਗ ਵਾਂਗ ਇਹ ਗੱਲ ਫੈਲੂਗੀ ਤੇ ਸਾਰੇ ਕਿਤੇ ਫਟਾਫਟ ਇਹ ਪ੍ਰੋਜੈਕਟ ਹੈ ਜਿਹੜੇ ਆਰੰਭੇ ਜਾਣਗੇ। ਤੇ ਜੇਕਰ ਖੰਨਾ ਨਹੀਂ ਸਹਿਯੋਗ ਦਊਗਾ, ਉਹ ਫੇਰ ਵੀ ਗਿੱਲਾ ਕੂੜਾ ਸੁੱਕਾ ਨਹੀਂ ਸੈਗਰੀਗੇਟ ਕਰੂਗਾ ਜਾਂ ਉਹੀ ਸਿਸਟਮ ਜੋ ਪਹਿਲਾਂ ਚੱਲਦਾ ਆ ਰਿਹਾ ਉਵੇਂ ਹੀ ਚੱਲੂਗਾ, ਫਿਰ ਅੜਿੱਕੇ ਤਾਂ ਫਿਰ ਬਹੁਤ ਨੇ। ਸੋ ਇਸ ਕਰਕੇ ਹੁਣ ਸਾਰਾ ਕੁਝ ਡਿਪੈਂਡ ਕਰਦਾ ਵੀ ਸਾਥ ਸਹਿਯੋਗ ਜਿਹੜੇ ਸੰਗਤ ਆ ਉਹ ਕਿੰਨਾ।
ਮਤਲਬ ਜਿਹੜੇ ਪਹਿਲੇ ਬੀਜ ਸਿੱਟੇ ਸੀਗੇ, ਉਹ ਤਾਂ ਪੂਰ ਪਏ ਨੇ। ਅੱਗੇ ਖੰਨੇ ਵਾਸਤੇ ਤੁਸੀਂ ਕੀ ਕਰਨਾ ਚਾਹੁੰਦੇ ਹੋ? ਜਿਹੜਾ ਮੇਨ ਚੀਜ਼ ਅੱਗੇ ਕੀ ਲੈ ਕੇ ਆ ਰਹੇ ਹੋ?
ਦੇਖੋ, ਮੇਰਾ ਬਹੁਤ ਵੱਡਾ ਇੱਕ ਡ੍ਰੀਮ ਸੀ ਕਿ ਖੰਨੇ ਦੇ ਮੈਂ ਦੋਵੇਂ ਪਾਸੇ ਸਰਵਿਸ ਰੋਡ ਬਣਾਉਣੀ ਚਾਹੁੰਦਾ। ਉਹਦੇ ਲਈ ਸਾਡੇ ਕੋਲ ਫੰਡਾਂ ਦੀ ਵੀ ਕੋਈ ਕਮੀ ਨਹੀਂ, ਫੰਡ ਹੈਗੇ ਨੇ। ਪਰ ਚਲੋ ਕੀ ਕਾਰਨ ਵਰਸ਼, ਹੁਣ ਮੈਂ ਜੇ ਤੋਂ ਜ਼ਿਆਦਾ ਡਿਟੇਲ 'ਚ ਜਾਓਗੇ ਤਾਂ ਨਗਰ ਕੌਂਸਲ ਚੋਂ ਜਿਹੜੀ ਚੁਣਿਆ ਹੋਇਆ ਹਾਊਸ ਹੈ, ਉਸ ਹਾਊਸ ਚੋਂ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ। ਜੇ ਉਸ ਹਾਊਸ ਚੋਂ ਸਾਨੂੰ ਸਹਿਯੋਗ ਮਿਲਦਾ, ਹੁਣ ਤੱਕ ਅਸੀਂ ਖੰਨੇ ਨੂੰ ਚੰਡੀਗੜ੍ਹ ਵਰਗਾ ਬਣਾ ਦਿੰਦੇ। ਮੇਰਾ ਸੁਪਨਾ ਸੀ ਖੰਨੇ ਪ੍ਰਤੀ ਅੱਜ ਵੀ। ਸੋ ਹੁਣ ਇੱਕੋ ਹੀ ਤਰੀਕਾ ਹੈ ਕਿ ਜਿਹੜਾ ਹਾਊਸ ਹੈ ਉਹਦਾ 1 ਸਾਲ ਦਾ ਸਮਾਂ ਰਹਿ ਗਿਆ, 1 ਸਾਲ ਬਾਅਦ ਆਪਾਂ ਨੂੰ ਹਾਊਸ ਬਦਲਣਾ ਪਊਗਾ। ਹਾਊਸ ਹੈ ਜਿਹੜਾ ਸਿੰਸੀਅਰ ਹਾਊਸ, ਸਮਝਦਾਰ ਹਾਊਸ, ਪੜ੍ਹਿਆ ਲਿਖਿਆ ਹਾਊਸ, ਤੇ ਉਹ ਹਾਊਸ ਲਿਆਉਣਾ ਪਊਗਾ ਜਿਹੜਾ ਹਾਊਸ ਆਪਣੇ ਖੰਨੇ ਦੇ ਪ੍ਰਤੀ ਸਿੰਸੀਅਰ ਹੋਵੇ, ਇਹਦੇ ਪ੍ਰਤੀ ਪਿਆਰ ਕਰਦਾ ਹੋਵੇ। ਜਿੱਦਣ ਖੰਨੇ ਦੇ ਨਗਰ ਕੌਂਸਲ ਦਾ ਹਾਊਸ ਸਿੰਸੀਅਰ ਬੰਦਿਆਂ ਦਾ ਆ ਗਿਆ, ਸਮਝਦਾਰ ਸਿਆਣੇ ਬੰਦਿਆਂ ਦਾ ਆ ਗਿਆ ਔਰ ਲੋਕ ਪੱਖੀ ਸੋਚ ਵਾਲਾ ਆ ਗਿਆ, ਲੋਕਾਂ ਦੀ ਪੱਖ ਦੀ ਸੋਚ ਵਾਲਾ ਆ ਗਿਆ, ਉਹ ਦਿਨ ਦੂਰ ਨਹੀਂ ਕਿ ਖੰਨੇ ਨੂੰ ਆਪਾਂ ਸਭ ਤੋਂ ਸੋਹਣਾ ਚੰਡੀਗੜ੍ਹ ਭੁਲਾ ਦੂੰਗਾ ਤੁਹਾਨੂੰ, ਮੇਰੀ ਇਹ ਵਾਅਦਾ ਰਿਹਾ, ਲੋਕਾਂ ਨੂੰ ਇੰਨਾ ਸੋਹਣਾ ਖੰਨਾ ਬਣਾ ਕੇ ਦਿਖਾ ਦੂੰ।
ਸੋ ਇਹ ਸੀ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜਿਨ੍ਹਾਂ ਨੇ ਕਿ ਸੰਕਲਪ ਲਿੱਤਾ ਸੀ ਖੰਨਾ ਸ਼ਹਿਰ ਨੂੰ ਖੂਬਸੂਰਤ ਬਣਾਉਣ ਦਾ, ਪੰਜਾਬ 'ਚ ਪਹਿਲੇ ਨੰਬਰ ਲੈ ਕੇ ਆਉਣ ਦਾ। ਔਰ ਇਹ ਜਿਹੜਾ ਹੈ ਅੱਜ ਪਹਿਲਾ ਪ੍ਰੋਜੈਕਟ ਇਹਨਾਂ ਦਾ ਸ਼ੁਰੂ ਹੋ ਚੁੱਕਿਆ ਹੈ। ਉਹ ਦੂਸਰਾ ਪ੍ਰੋਜੈਕਟ ਜਿਹੜਾ ਹੈ, ਇਹਨਾਂ ਨੇ ਕਿਹਾ ਕਿ ਖੰਨੇ ਨੂੰ ਚੰਡੀਗੜ੍ਹ ਵਰਗਾ ਬਣਾਉਣਾ ਹੈ, ਉਹਦੇ ਵਾਸਤੇ ਨਗਰ ਕੌਂਸਲ ਦੇ ਉੱਪਰ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਣਾ ਜ਼ਰੂਰੀ ਹੈ। ਸੋ ਕੈਮਰਾਮੈਨ ਰਜੇਸ਼ ਬੰਟੀ ਦੇ ਨਾਲ ਰਾਜ ਮੈਨਰੋ, Universal News Nation, Khanna.